कल शाम ਨੂੰ ਮੈਨੂੰ ਮੈਸੇਜ ਆਇਆ ਕਿਸੇ ਕਾਰ ਦਾ ਚਲਾਨ ਹੋਇਆ ਖਰੜ ਆਨਲਾਈਨ ਚਲਾਨ ਸੀਗਾ ਉਹਨਾਂ ਨੇ ਗਲਤੀ ਚ ਮੈਂ ਗਲਤੀ ਨਾਲ ਮੇਰਾ ਨੰਬਰ ਬੁਲੇਟ ਦਾ ਪਾਤਾ ਤੇ ਉਹ ਚਲਾਨ ਦਾ ਮੈਸੇਜ ਮੈਨੂੰ ਆ ਗਿਆ ਮੈਂ ਇੱਕ ਪੇਸਥਾਨੇ ਗਿਆ ਸੀ ਸਰ ਉਹ ਉਹਨਾਂ ਨੇ ਕੋਈ ਮਤਲਬ ਰਿਸਪਾਂਸ ਨਹੀਂ ਦਿਆ ਤੇ ਮੈਨੂੰ ਹੁਣ ਸਮਝ ਨਹੀਂ ਆਇਆ ਫਿਰ ਉਹਨਾਂ ਦੇ ਨਾਲ ਗੱਲ ਕੀਤੀ ਉਹਨਾਂ ਨੇ ਹੱਲ ਹੀ ਨਹੀਂ ਕੀਤਾ ਕੋਈ ਇਹ ਮੋਟਰਸਾਈਕਲ ਇੱਥੇ ਖੜਾ ਹੈ ਚਲਾਨ ਕਿਸੇ ਕਾਰ ਦਾ ਉੱਥੇ ਹੋਇਆ ਹੈ ਖਰੜ ਫੋਟੋ ਜਿਹੜੀ ਉਹ ਗੱਡੀ ਦੀ ਹੈ ਫੋਟੋ ਕੱਢੀ ਦੀ ਹੈ ਤੁਸੀਂ ਦੇਖ ਸਕਦੇ ਹੋ ਤਾਂ ਇੱਕ ਸਵਿਫਟ ਕਾਰ ਖੜੀ ਹੈ ਲੇਕਿਨ ਬਾਈਕ ਟੂ ਵੀਲਰ ਲਿਖਿਆ ਹੋਇਆ ਚਲਾਨ ਦੇ ਮੇਰਾ ਇਹ ਬਾਈਕ ਹੈ ਬੁਲਟ ਕੱਲ ਸ਼ਾਮ ਨੂੰ ਮੈਨੂੰ ਮੈਸੇਜ ਆਇਆ ਕਿਸੇ ਕਾਰ ਦਾ ਚਲਾਨ ਹੋਇਆ ਖਰੜ ਆਨਲਾਈਨ ਚਲਾਨ ਸੀਗਾ ਉਹਨਾਂ ਨੇ ਗਲਤੀ ਚ ਮੈਂ ਗਲਤੀ ਨਾਲ ਮੇਰਾ ਨੰਬਰ ਬੁਲਟ ਦਾ ਪਾਤਾ ਤੇ ਉਹ ਚਲਾਨ ਦਾ ਮੈਸੇਜ ਮੈਨੂੰ ਆ ਗਿਆ ਹਾਂਜੀ ਇਹ ਦਿੱਕਤ ਹੈ ਦੇਖੋ ਨਾ ਕਿੰਨਾ ਗਲਤ ਤਾਂ ਮੈਂ ਉਹਦੇ ਤੇ ਫੋਟੋ ਵੀ ਕਾਰ ਦੀ ਲੱਗੀ ਹੋਈ ਹੈ ਲੇਕਿਨ ਨੰਬਰ ਮੇਰੇ ਬਾਈਕ ਦਾ ਆਇਆ ਹੋਇਆ ਕਿਸੇ ਨੇ ਗੱਲ ਨਹੀਂ ਕੀਤੀ ਤੁਸੀਂ ਨਹੀਂ ਦੱਸਦੇ ਮੈਂ ਇੱਕ ਵਾਰ ਸਥਾਨੇ ਗਿਆ ਸੀ ਸਰ ਉਹਨਾਂ ਨੇ ਕੋਈ ਮਤਲਬ ਰਿਸਪੌਂਸ ਨਹੀਂ ਦੇਆ ਤੇ ਮੈਨੂੰ ਹੁਣ ਸਮਝ ਨਹੀਂ ਆਇਆ ਫਿਰ ਉਹਨਾਂ ਦੇ ਨਾਲ ਗੱਲ ਕੀਤੀ ਉਹਨਾਂ ਨੇ ਹੱਲ ਹੀ ਨਹੀਂ ਕੀਤਾ ਕੋਈ ਕਹਿੰਦੇ ਸਾਡੇ ਕੋਲ ਹੱਲ ਨਹੀਂ ਹੈ ਕੋਈ ਮੋਟਰਸਾਈਕਲ ਇੱਥੇ ਖੜਾ ਥੋੜਾ ਹਾਂਜੀ ਮੋਟਰਸਾਈਕਲ ਇੱਥੇ ਖੜਾ ਹੈ ਚਲਾਨ ਕਿਸੇ ਕਾਰ ਦਾ ਉੱਥੇ ਹੋਇਆ ਹੈ ਖਰੜ ਫੋਟੋ ਜਿਹੜੀ ਉਹ ਗੱਡੀ ਦੀ ਹੈ ਫੋਟੋ ਗੱਡੀ ਦੀ ਹੈ ਤੁਸੀਂ ਦੇਖ ਸਕਦੇ ਹੋ ਤਾਂ ਇੱਕ ਸਵਿਫਟ ਕਾਰ ਖੜੀ ਹੈ ਲੇਕਿਨ ਬਾਈਕ ਟੂ ਵਿਲਰ ਲਿਖਿਆ ਹੋਇਆ ਚਲਾਨ ਦੇ ਉੱਤੇ ਲੋਕ ਨੂੰ ਬੈਠੇ ਬਿਠਾਏ ਤੂੰ ਪੰਗਾ ਪਾ ਪੰਗਾ ਪਾਤਾ ਜੀ ਦੇਖ ਲੋ ਬਾਈਕ ਉਰੇ ਹੀ ਖੜਾ ਸਾਡਾ ਇੱਕ ਫਿਰ ਜਾਂਦਾ ਹੀ ਨਹੀਂ ਕਿਤੇ ਬਾਈਕ ਵੀ ਇਹ ਤਾਂ ਬਹੁਤ ਪਰੇਸ਼ਾਨ ਹੈ ਦੇਖੋ ਨਾ ਸਾਡੀ ਬਾਈਕ ਤੇ ਇੱਕ ਚਲਾਨ ਚੜ ਗਿਆ ਹੁਣ ਇਹਨੂੰ ਆਨਲਾਈਨ ਚਲਾਨ ਨੂੰ ਤਾਰੀਏ ਵੀ ਕਿਸ ਤਰ੍ਹਾਂ ਦਿੱਕਤ ਹੈ ਤੁਹਾਨੂੰ ਚਲਾਨ ਦੀ ਫੋਟੋ ਮੈਂ ਸ਼ੋਅ ਕਰ ਦਿੰ ਹਾਂਜੀ ਇਹ ਦਿੱਕਤ ਹੁਣ ਕੀ ਮੰਗ ਕਰਦੇ ਹੋ। ਦੇਖੋ ਇਹਦਾ ਇਹਦਾ ਹੱਲ ਸਾਰਾ ਚਲਾਨ ਨੂੰ ਕੈਂਸਲ ਕਰਵਾਇਆ ਜਾਵੇ। ਚਲਾਨ ਨੂੰ ਸਾਡੇ ਇਹਦੇ ਆਰਸੀ ਤੋਂ ਉਤਰਾਇਆ ਜਾਵੇ ਨਾ ਤਾਂ ਹੀ ਨਹੀਂ ਤੇ ਕਾਰ ਆਰਸੀ ਤੇ ਚੜਿਆ ਰਹੇਗਾ ਸਾਨੂੰ ਖੱਜਲ ਹੋਣਾ ਪਏਗਾ ਨਾ ਚਲਾਨ ਛੁੜਾਉਣ ਵਾਸਤੇ। ਇਹ ਦਿੱਕਤ ਹੈ ਇਹਨੂੰ ਕੈਂਸਲ ਕਰਵਾਓ ਸਰ ਜਿੱਦਾਂ ਵੀ ਹੋਵੇ। ਉਹਦੇ ਵਿੱਚ ਸਾਡੇ ਕੋਲ ਜਿਵੇਂ ਵੀ ਅਸੀਂ ਸਾਡੇ ਜਿਹੜੇ ਡ੍ਰੈਫਟ ਪਰਸਨਲ ਆ ਉਹ ਜਦੋਂ ਵਹੀਕਲ ਨੂੰ ਵੋਕ ਕੇ ਚੈੱਕ ਕਰਦੇ ਆ ਤੇ ਅਗਰ ਕੋਈ ਐਦਾਂ ਦੀ ਚੀਜ਼ ਸਾਹਮਣੇ ਆਂਦੀ ਹੈ ਕਿ ਉਹਦੀ ਗੱਡੀ ਤੇ ਕੋਈ ਨੰਬਰ ਹੋਰ ਲੱਗਿਆ ਤੇ ਜਿਹੜੇ ਸਾਡੇ ਕੋਲ ਜਿਹੜੀਆਂ ਨਵੀਆਂ ਮਸ਼ੀਨਾਂ ਆਈਆਂ ਉਹਦੇ ਵਿੱਚ ਨੰਬਰ ਵਗੈਰਾ ਜਦੋਂ ਆਪਾਂ ਪਾਨੇ ਆ ਤੇ ਉਹ ਕਲੀਅਰ ਹੋ ਜਾਂਦਾ ਕਿ ਡਿਟੇਲ ਆ ਜੰਦੀ ਸਾਰੀ ਸਾਹਮਣੇ ਕਿ ਨੰਬਰ ਕਿਹਨੂੰ ਕਿਸ ਗੱਡੀ ਦਾ ਆ ਉਹਦਾ ਮਾਲਕ ਕੌਣ ਆ ਵਗੈਰਾ ਵਗੈਰਾ ਤੇ ਉਹਦਾ ਜੇ ਤੇ ਕੋਈ ਮੌਕੇ ਤੇ ਬੰਦਾ ਖੜਾ ਆ ਉਹਨੇ ਗਲਤ ਨੰਬਰ ਲਗਾਇਆ ਉਹ ਸਾਹਮਣੇ ਆ ਜਾਂਦਾ ਉਹਦੇ ਅਗੇਂਸਟ ਉਹਦੇ ਅਗੇਂਸਟ ਜੋ ਵੀ ਸਾਡਾ ਕਾਨੂੰਨੀ ਕਾਰਵਾਈ ਬੰਦੀ ਆ ਉਹ ਕੀਤੀ ਜਾਂਦੀ ਆ ਮੋਟਰ ਵੀਕਲ ਕਲੈਕਟਰ ਦੀ ਕਾਰਵਾਈ ਤੇ ਕੀਤੀ ਜਾਂਦੀ ਆ ਉਸ ਤੋਂ ਇਲਾਵਾ ਕਾਨੂੰਨ ਮੁਤਾਬਕ ਜਿਹੜਾ ਆਪੀਸੀ ਜਿਹੜੀ ਪਾਲਣਾ ਸੀਗੀ ਹੁਣ ਬਾਸਤੀ ਨਾਇਸ ਸੰਤਾ ਆ ਗਈ ਆ ਉਹਦੇ ਅਕੋਰਡਿੰਗ ਜਿਹੜੀ ਵੀ ਕਾਰਵਾਈ ਬੰਦੀ ਉਹ ਕੀਤੀ ਜਾਂਦੀ ਆ ਪਰ ਸਮ ਟਾਈਮ ਕੀ ਹੁੰਦਾ ਆ ਕਿ ਕੋਈ ਬੰਦਾ ਜਿਹਨੂੰ ਪੁਲਿਸ ਵੱਲੋਂ ਹੱਥ ਦੇ ਕੇ ਰੋਕਿਆ ਜਾਂਦਾ ਚੈੱਕ ਕਰਨ ਵਾਸਤੇ ਬੰਦਾ ਗੱਡੀ ਭਜਾ ਲੈਂਦਾ ਅਸੀਂ ਉਹਦੀ ਫੋਟੋ ਕੈਚ ਲੈ ਲੈਂਦੇ ਆ ਗੱਡੀ ਦੀ ਉਹਦਾ ਨੰਬਰ ਆ ਜਾਂਦਾ ਉਹਦੇ ਨੰਬਰ ਦੇ ਅਕੋਰਡਿੰਗ ਅਸੀਂ ਜੋ ਵੀ ਨੇ ਟ੍ਰੈਫਿਕ ਦੀ ਮੋਟਰ ਵਹੀਕਲ ਐਕਟ ਦੀ ਵਾਇਓਲੇਸ਼ਨ ਕੀਤੀ ਆ ਉਹਦਾ ਚਲਾਨ ਉਹਦਾ ਕੱਟਿਆ ਜਾਂਦਾ ਪਰ ਇਈ ਵਾਰੀ ਹੁੰਦਾ ਹੈ ਕਿ ਕੁਝ ਸਾਡੇ ਕੋਲ ਇਦਾਂ ਦੇ ਕੇਸ ਵੀ ਆਇਆ ਹੈ ਕਿ ਨੰਬਰ ਕਿਸੇ ਹੋਰ ਵਹੀਕਲ ਦਾ ਲੱਗਿਆ ਹੈ ਤੇ ਬੰਦਾ ਕਿਸੇ ਹੋਰ ਵਹੀਕਲ ਤੇ ਜਾ ਰਿਹਾ ਹੈ। ਉਹ ਐਸੇ ਕੇਸ ਦੇ ਵਿੱਚ ਜਿਸ ਜਿਹੜਾ ਬੰਦੇ ਨੇ ਵਹੀਕਲ ਦਾ ਨੰਬਰ ਲਗਾਇਆ ਹੈ ਜਿਹੜਾ ਕਿ ਉਹ ਯੂਜ਼ ਨਹੀਂ ਕਰ ਰਿਹਾ ਉਹਦੇ ਅਗੇਂਸਟ ਉਹ ਕਾਰਵਾਈ ਕੀਤੀ ਜਾਂਦੀ ਹੈ ਜੋ ਨੇ ਗਲਤ ਨੰਬਰ ਪਲੇਟ ਲਗਾਈ ਹੈ। ਸੋ ਉਹ ਸਾਰਾ ਕੁਝ ਜਦੋਂ ਅਸੀਂ ਫੋਟੋ ਖਿੱਚਦੇ ਹਾਂ ਉਹ ਸਾਰਾ ਕੁਝ ਰਿਕਾਰਡ ਸਾਹਮਣੇ ਆ ਜਾਂਦਾ। ਜਿੱਦਾਂ ਪਤਾ ਲੱਗ ਜਾਂਦਾ ਕਿ ਅਗਰ ਕੋਈ ਕਾਰ ਵਾਲਾ ਜਾ ਰਿਹਾ ਹੈ ਤੇ اگر ਉਹਨੇ ਨੰਬਰ ਕੋਈ ਹੋਰ ਕਿਸੇ ਧਾਰ ਦਾ ਲਗਾਇਆ ਜਾਂ ਕਿਸੇ ਹੋਰ ਟੂ ਬਿਲਡਰ ਦਾ ਲਗਾਇਆ ਤੇ ਉਹ ਸਾਹਮਣੇ ਤੁਹਾਨੂੰ ਕੋਲ ਆਨ ਰਿਕਾਰਡ ਆ ਜਾਂਦਾ ਫਿਰ ਉਹਦੇ ਖਿਲਾਫ ਅਸੀਂ ਮੁਕਦਮੇ ਦਰਜ ਕਰਨ ਦੀ ਵੀ ਕਾਰਵਾਈ ਸਟਾਰਟ ਕੀਤੀ ਆ ਕੁਝ ਕੇਸ ਜਿਹੜੇ ਸਾਡੇ ਕੋਲ ਆਏ ਆ ਉਹਨਾਂ ਵਿੱਚ ਮੈਂ ਵੀ ਆਪਣੇ ਵੱਲੋਂ ਆਫਟਰ ਇਨਕੁਆਰੀ ਅਫੇਅਰ ਦਰਜ ਕਰਨ ਦੀ ਰეკਮੈਂਡੇਸ਼ਨ ਕਰਕੇ ਸੀਨੀਅਰ ਅਫਸਰ ਨੂੰ ਐਸਪੀ ਸਾਹਿਬ ਨੂੰ ਭੇਜਿਆ